ਭਾਈ ਕਰਤਾਰ ਸਿੰਘ ਸਰਾਭਾ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਰਾਭਾ ਵਿਖੇ ਸੱਦੇ ਪੱਤੀ ਸਰਦਾਰ ਬਦਨ ਸਿੰਘ ਦੇ ਖ਼ਾਨਦਾਨ ਵਿੱਚ ਹੋਇਆ ਸੀ। ਉਸ ਦੀ ਮਾਤਾ ਦਾ ਨਾਮ ਸਾਹਿਬ ਕੌਰ ਸੀ ਤੇ ਪਿਤਾ ਦਾ ਨਾਮ ਸਰਦਾਰ ਮੰਗਲ ਸਿੰਘ ਸੀ। ਸਰਦਾਰ ਮੰਗਲ ਸਿੰਘ ਸਰਦਾਰ ਬਦਨ ਸਿੰਘ ਦਾ ਜੇਠਾ ਪੁੱਤਰ ਸੀ। ਕਰਤਾਰ ਸਿੰਘ ਦੀ ਇੱਕ ਵੱਡੀ ਭੈਣ ਸੀ, ਜਿਸ ਦਾ ਨਾਂ ਧੰਨ ਕੌਰ ਸੀ। ਉਸ ਦਾ ਵਿਆਹ ਪਿੰਡ ਰਾਜੋਆਣੇ ਦੇ ਸਰਦਾਰ ਹਾਕਮ ਸਿੰਘ ਨਾਲ ਹੋਇਆ ਸੀ। ਬੀਬੀ ਧੰਨ ਕੌਰ ਦੀ ਕੁੱਖ ਤੋਂ ਤਿੰਨ ਬੀਬੀਆਂ ਤੇ ਇੱਕ ਕਾਕਾ ਸਰਦਾਰ ਬਚਨ ਸਿੰਘ ਪੈਦਾ ਹੋਇਆ। ਜਦ ਲੁਧਿਆਣੇ ਪੰਜ ਮਾਰਚ ਉੱਨੀ ਸੌ ਸਤਵੰਜਾ ਨੂੰ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਭਾਈ ਕਰਤਾਰ ਸਿੰਘ ਸਰਾਭਾ ਦੇ ਬੁੱਤ ਦਾ ਉਦਘਾਟਨ ਕੀਤਾ ਤਾਂ ਬੀਬੀ ਧੰਨ ਕੌਰ ਨੇ ਉੱਥੇ ਆਪਣੇ ਛੋਟੇ ਵੀਰੇ ਦੀ ਯਾਦ ਵਿੱਚ ਬਹੁਤ ਭਾਵ ਭਿੰਨੀ ਤਕਰੀਰ ਕੀਤੀ ਸੀ। ਪੰਜਾਬ ਸਰਕਾਰ ਨੇ ਬੀਬੀ ਨੂੰ ਸਿਰਫ਼ ਪੰਦਰਾਂ ਰੁਪਏ ਮਹੀਨਾ ਪੈਨਸ਼ਨ ਦੇਣ ਦਾ ਐਲਾਨ ਕੀਤਾ ਸੀ। ਬੀਬੀ ਜੀ ਦਸੰਬਰ ਉੱਨੀ ਸੌ ਇਕਾਹਠ ਵਿੱਚ ਅਕਾਲ ਚਲਾਣਾ ਕਰ ਗਏ। ਕਰਤਾਰ ਸਿੰਘ ਅਜੇ ਮਸਾਂ ਪੰਜਾਂ ਕੁ ਸਾਲਾਂ ਦਾ ਸੀ, ਜਦੋਂ ਬਦਕਿਸਮਤੀ ਨਾਲ ਉਸ ਦੇ ਪਿਤਾ ਉੱਨੀ ਸੌ ਇੱਕ ਵਿੱਚ ਸਵਰਗਵਾਸ ਹੋ ਗਏ। ਪਿਤਾ ਦੀ ਮੌਤ ਤੋਂ ਸੱਤ ਕੁ ਸਾਲਾਂ ਦੇ ਵਕਫ਼ੇ ਬਾਅਦ ਉਸ ਦੀ ਮਾਤਾ ਜੀ ਵੀ ਬਿਮਾਰੀ ਦੀ ਵਜ੍ਹਾ ਕਰਕੇ ਸਦੀਵੀ ਵਿਛੋੜਾ ਦੇ ਗਏ। ਮਾਂ ਤੇ ਬਾਪ ਦਾ ਸਾਇਆ ਸਿਰ ਤੋਂ ਉੱਠ ਜਾਣ ਤੋਂ ਬਾਅਦ ਕਰਤਾਰ ਸਿੰਘ ਦੇ ਦਾਦਾ ਸਰਦਾਰ ਬਦਨ ਸਿੰਘ ਨੇ ਆਪਣੇ ਪੋਤਰੇ ਨੂੰ ਪੂਰੇ ਲਾਡ ਪਿਆਰ ਨਾਲ ਪਾਲਿਆ ਅਤੇ ਉਸ ਅੰਦਰ ਉੱਤਮ ਇਨਸਾਨੀ ਗੁਣ ਭਰਨ ਵਿੱਚ ਉਚੇਰਾ ਧਿਆਨ ਦਿੱਤਾ। Directory of the Ghadar Movement ਨਾਮੀ ਸਰਕਾਰੀ ਦਸਤਾਵੇਜ਼ ਵਿੱਚ ਸਰਦਾਰ ਬਦਨ ਸਿੰਘ ਬਾਰੇ ਇਹ ਦਰਜ ਹੈ: ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਦਾ ਬਦਨ ਸਿੰਘ ਕਰਤਾਰ ਸਿੰਘ ਦਾ ਦਾਦਾ ਹੈ। ਉਹ ਇਨਕਲਾਬੀ ਲਹਿਰ ਦਾ ਹਮਦਰਦ ਹੈ ਅਤੇ ਕਿਹਾ ਜਾਂਦਾ ਹੈ ਕਿ ਉਸ ਨੇ ਹੀ ਆਪਣੇ ਪੋਤਰੇ ਨੂੰ ਖੁੱਲ੍ਹੀ ਹਿੰਸਾ ਵਿੱਚ ਉਕਸਾਇਆ ਸੀ। ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਕਿ ਸਰਦਾਰ ਬਦਨ ਸਿੰਘ ਗੁਰਸਿੱਖ ਹੋਣ ਦੇ ਨਾਤੇ ਸਿੱਖ ਆਦਰਸ਼ਾਂ ਵਿੱਚ ਨਿਸ਼ਠਾ ਰੱਖਦਾ ਸੀ ਅਤੇ ਕੁਦਰਤੀ ਤੌਰ 'ਤੇ ਉਸ ਨੇ ਕਰਤਾਰ ਸਿੰਘ ਨੂੰ ਬਚਪਨ ਵਿੱਚ ਹੀ ਆਦਰਸ਼ਾਂ ਵਿੱਚ ਪਾਣ ਚੜ੍ਹਾ ਚਾੜ੍ਹ ਦਿੱਤੀ ਸੀ। ਕਰਤਾਰ ਸਿੰਘ ਦੀ ਮਾਤਾ ਜੀ ਦਾ ਨਾਮ ਸਾਹਿਬ ਕੌਰ ਹੋਣਾ ਉਸ ਦੇ ਨਾਨਕੇ ਪਰਿਵਾਰ ਦੇ ਸਿੱਖੀ ਪਿਆਰ ਵਿੱਚ ਰੰਗੇ ਹੋਣ ਦਾ ਸ਼ਾਹਿਦੀ ਭਰਦਾ ਸੀ। ਗੁਰਸਿੱਖ ਪਰਿਵਾਰ ਵਿੱਚ ਜਨਮੇ ਅਤੇ ਧਾਰਮਿਕ ਮਾਹੌਲ ਵਿੱਚ ਵੱਡੇ ਹੋਏ ਬੱਚੇ ਦੇ ਮਨ ਅੰਦਰ ਸਹਿਜ ਭਾਵ ਹੀ ਧਾਰਮਿਕ ਪਿਆਰ ਅਤੇ ਸ਼ਰਧਾ ਬੀਜ ਬੀਜੇ ਜਾਂਦੇ ਹਨ, ਜਿਹੜੇ ਯੋਗ ਮੌਕੇ 'ਤੇ ਪੁੰਗਰ ਪੈਂਦੇ ਹਨ। ਇੱਕ ਸਦੀ ਪਹਿਲਾਂ ਜਦੋਂ ਅਜੇ ਸਾਡੇ ਸਮਾਜ ਅੰਦਰ ਆਧੁਨਿਕ ਵਿਚਾਰਾਂ ਦਾ ਬੋਲਬਾਲਾ ਨਹੀਂ ਸੀ ਹੋਇਆ ਅਤੇ ਸਿੱਖ ਮਾਪਿਆਂ ਦੇ ਮਨ ਵਿਗਿਆਨਵਾਦ ਅਤੇ ਤਰਕਸ਼ੀਲਤਾ ਦੀ ਲਾਗ ਤੋਂ ਸੁਰਖ਼ਰੂ ਸਨ, ਉਦੋਂ ਬੱਚੇ ਦਾਦਾ-ਦਾਦੀਆਂ ਕੋਲੋਂ ਗੁਰੂਆਂ ਬਾਰੇ ਸਾਖੀਆਂ ਸੁਣ ਕੇ ਅਤੇ ਗੁਰਪੁਰਬ ਮੌਕੇ ਸਜਣ ਵਾਲੇ ਦੀਵਾਨਾਂ ਜੋ ਵੀਰ ਕਥਾਵਾਂ ਸਰਵਣ ਕਰਕੇ ਸਿੱਖ ਜੁਝਾਰੂ ਵਿਰਸੇ ਤੋਂ ਸਹਿਜ ਭਾਵ ਹੀ ਜਾਣੂ ਹੋ ਜਾਂਦੇ ਸਨ। ਇਸ ਤਰ੍ਹਾਂ ਉਹਨਾਂ ਅੰਦਰ ਸੰਸਕਾਰਾਂ ਦੀ ਮਜ਼ਬੂਤ ਬੁਨਿਆਦ ਟਿਕ ਜਾਂਦੀ ਸੀ। ਸਰਦਾਰ ਬਦਨ ਸਿੰਘ ਪਰਿਵਾਰ ਚੰਗਾ ਸਰਦਾ-ਪੁੱਜਦਾ ਤੇ ਪੜ੍ਹਿਆ-ਲਿਖਿਆ ਸੀ। ਪੰਜਾਬ ਵਿੱਚ ਖ਼ਾਲਸਾ ਰਾਜ ਦਾ ਅੰਤ ਹੋਣ ਤੋਂ ਬਹੁਤ ਚਿਰ ਪਹਿਲਾਂ ਹੀ ਅੰਗਰੇਜ਼ਾਂ ਨੇ ਆਪਣੇ ਰਾਜ ਦੀ ਹੱਦ ਸਤਲੁਜ ਦਰਿਆ ਤੱਕ ਵਧਾ ਲਈ ਸੀ। ਬਸਤੀਵਾਦੀ ਹਾਕਮਾਂ ਨੇ ਯੁੱਧਨੀਤਿਕ ਖ਼ਿਆਲ ਨਾਲ ਲੁਧਿਆਣੇ ਫ਼ੌਜੀ ਛਾਉਣੀ ਕਾਇਮ ਕਰ ਲਈ ਸੀ। ਇਸ ਦੇ ਨਾਲ ਹੀ ਈਸਾਈ ਮਿਸ਼ਨਰੀਆਂ ਨੇ ਆਪਣੀਆਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਸੀ। ਈਸਾਈ ਮਤ ਪ੍ਰਚਾਰ ਲਈ ਉਹਨਾਂ ਨੇ ਸਿੱਖ ਵੱਲ ਵਿਸ਼ੇਸ਼ ਧਿਆਨ ਦਿੱਤਾ। ਗੁਰਮੁਖੀ ਦਾ ਛਾਪਾ ਖਾਨਾ ਖ਼ਜ਼ਾਨਾ ਲੁਧਿਆਣਾ ਸਥਾਪਿਤ ਕੀਤਾ ਗਿਆ। ਈਸਾਈ ਮਿਸ਼ਨਰੀਆਂ ਨੂੰ ਪੰਜਾਬੀ ਦੀ ਵਿਆਕਰਣ ਛਾਪੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰਚਾਰ ਸਰਗਰਮੀਆਂ ਛਾਪ ਕੇ ਵੰਡਣੀਆਂ ਸ਼ੁਰੂ ਕੀਤੀਆਂ। ਅੰਗਰੇਜ਼ ਸਰਕਾਰ ਨੇ ਆਪਣੀ ਬਸਤੀਵਾਦੀ ਪ੍ਰਬੰਧਕ ਲੋੜਾਂ ਪੂਰੀਆਂ ਕਰਨ ਲਈ ਦੇਸੀ ਵਸੋਂ ਇੱਕ ਪੜ੍ਹਿਆ-ਲਿਖਿਆ ਵਰਗ ਪੈਦਾ ਕਰਨ ਦੀ ਯੁੱਧਨੀਤਿਕ ਪਹੁੰਚ ਅਪਣਾਈ। ਉਹਨਾਂ ਨੇ ਉੱਨੀਵੀਂ ਸਦੀ ਦੇ ਦੂਸਰੇ ਅੱਧ ਵਿੱਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਅਲੱਗ-ਅਲੱਗ ਦਰਜਿਆਂ ਅਲੱਗ-ਅਲੱਗ ਦਰਜੇ 'ਤੇ ਸਕੂਲ ਖੋਲ੍ਹ ਦਿੱਤੇ ਸਨ। ਲੁਧਿਆਣੇ ਵਿੱਚ ਸਭ ਤੋਂ ਪਹਿਲਾਂ ਮਿਸ਼ਨ ਹਾਈ ਸਕੂਲ ਬਣਿਆ। ਇਸ ਤਰ੍ਹਾਂ ਲੁਧਿਆਣਾ ਸ਼ਹਿਰ ਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਕਾਫ਼ੀ ਲੋਕ ਪੜ੍ਹ-ਲਿਖ ਕੇ ਚੰਗੇ ਸਰਕਾਰੀ ਅਹੁਦਿਆਂ 'ਤੇ ਪਹੁੰਚ ਗਏ ਸਨ। ਕਈਆਂ ਨੇ ਸਰਕਾਰੀ ਠੇਕੇਦਾਰੀ ਜਾਂ ਹੋਰਨਾਂ ਕਾਰੋਬਾਰਾਂ ਵਿੱਚ ਚੋਖੀਆਂ ਕਮਾਈਆਂ ਕਰ ਲਈਆਂ ਸਨ। ਭਾਈ ਕਰਤਾਰ ਸਿੰਘ ਦੇ ਤਿੰਨ ਚਾਚੇ ਸਰਦਾਰ ਬਿਸ਼ਨ ਸਿੰਘ, ਡਾਕਟਰ ਵੀਰ ਸਿੰਘ, ਸਰਦਾਰ ਬਖ਼ਸ਼ੀਸ਼ ਸਿੰਘ ਪੜ੍ਹੇ-ਲਿਖੇ ਤੇ ਸਰਕਾਰੀ ਨੌਕਰ ਸਨ। ਇਸ ਕਰਕੇ ਕਰਤਾਰ ਸਿੰਘ ਦੇ ਦਾਦੇ ਸਮੇਤ ਉਸ ਦੇ ਚਾਚਿਆਂ ਦੀ ਚਾਚਿਆਂ ਦੀ ਇਹ ਤਮੰਨਾ ਸੀ ਕਿ ਉਹ ਵੀ ਪੜ੍ਹ-ਲਿਖ ਕੇ ਕਿਸੇ ਚੰਗੇ ਸਰਕਾਰੀ ਅਹੁਦੇ ਉੱਤੇ ਪਹੁੰਚੇ, ਖੇਤੀਬਾੜੀ ਵਿੱਚ ਨਾ ਪਵੇ। ਦਾਦਾ ਜੀ ਮੁੱਢ ਤੋਂ ਹੀ ਕਰਤਾਰ ਸਿੰਘ ਦੇ ਮਨ ਅੰਦਰ ਖੇਤੀਬਾੜੀ ਕਰਨ ਨਾਲੋਂ ਪੜ੍ਹਨ ਦੀ ਰੁਚੀ ਤੇ ਲਗਨ ਪੈਦਾ ਕਰਨ ਵੱਲ ਉਚੇਰਾ ਧਿਆਨ ਦਿੱਤਾ।